ਗੱਲ ਪੰਜਾਬ ਦੀ। ਮੇਰੇ ਪਿਆਰੇ ਦਰਸ਼ਕੋ, ਗੱਲ ਪੰਜਾਬ ਦੀ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਪਰਸਨੈਲਿਟੀਜ਼ ਆਉਂਦੀਆਂ ਨੇ, ਜਿਹੜੀਆਂ ਆਪਣੇ ਨਿੱਜੀ ਤਜਰਬੇ ਸਾਂਝੇ ਕਰਦੀਆਂ ਨੇ, ਪਰ ਉਹ ਇਕੱਲੇ ਨਿੱਜੀ ਤਜਰਬੇ ਸਾਂਝੇ ਕਰਨ ਤੱਕ ਹੀ ਸੀਮਿਤ ਨਹੀਂ। ਉਹਦੇ ਨਾਲ ਇਹ ਵੀ ਜ਼ਰੂਰੀ ਹੈ ਕਿ ਸਮਾਜ ਨੂੰ ਕੋਈ ਸੇਧ ਮਿਲਦੀ ਹੈ। ਕਿ ਤੁਹਾਡਾ ਪੋਡਕਾਸਟ ਕਿਸੇ ਦੇ ਪੈਂਤੀ ਮਿੰਟ, ਤੀਹ ਮਿੰਟ ਜੇਕਰ ਸਕਰੀਨ ਦਾ ਟਾਈਮ ਲਾ ਰਿਹਾ ਹੈ, ਉਹਦਾ ਖਰਾਬ ਹੋ ਰਿਹਾ ਹੈ, ਕੀ ਉਹਨੂੰ ਕੋਈ ਬੈਨੀਫਿਟ ਮਿਲਦਾ? ਅਸੀਂ ਇਸ ਉਦੇਸ਼ ਨਾਲ ਅੱਗੇ ਚੱਲਦੇ ਹੋਏ ਅਗਲਾ ਪੋਡਕਾਸਟ ਲੈ ਕੇ ਤੁਹਾਡੀ ਦਰਾਂ ਤੇ ਆਏ ਹਾਂ। ਅੱਜ ਅਸੀਂ ਜਿਹੜਾ ਪੋਡਕਾਸਟ ਕਰਨਾ ਹੈ, ਉਹ ਰੁਜ਼ਗਾਰ ਦੇ ਆਲੇ ਦੁਆਲੇ ਘੁੰਮਦਾ ਹੈ। ਮਿੱਤਰੋ, ਚਾਹੇ ਕੁਝ ਵੀ ਕਰ ਲਈਏ, ਚਾਹੇ ਅੱਜ ਕੱਲ੍ਹ ਆਦਮੀ ਹੈ ਚਾਹੇ ਔਰਤ ਹੈ, ਹਰ ਇੱਕ ਇਨਸਾਨ ਨੂੰ ਕੋਈ ਨਾ ਕੋਈ ਰੁਜ਼ਗਾਰ ਤਾਂ ਕਰਨਾ ਹੀ ਪੈਂਦਾ ਹੈ। ਜਿਵੇਂ ਜਿਵੇਂ ਟੈਕਨੋਲੋਜੀ ਦੀ ਗਰੋਥ ਹੋਈ ਜਾਂਦੀ ਹੈ, ਡਿਵੈਲਪਮੈਂਟਸ ਹੋਈ ਜਾਂਦੀਆਂ ਨੇ, ਉਵੇਂ ਉਵੇਂ ਇੱਕ ਸਮੱਸਿਆਵਾਂ ਵੀ ਆ ਰਹੀਆਂ ਨੇ ਕਿ ਸਮੇਂ ਦੇ ਹਾਣੀ ਹਰ ਇੱਕ ਪਰਸਨ, ਹਰ ਇੱਕ ਵਿਅਕਤੀ ਆਪਦੇ ਸੀਮਤ ਸਾਧਨਾਂ ਕਰਕੇ ਨਹੀਂ ਹੋ ਸਕਦਾ। ਪਰ ਫਿਰ ਵੀ ਜੋ ਲੋਕ ਇਹ ਸਾਧਨ ਆਪਣੇ ਹੱਥਾਂ 'ਚ ਰੱਖਦੇ ਨੇ, ਜਿਵੇਂ ਕਿ ਮੋਬਾਈਲ ਹੋਇਆ, ਘਰਾਂ ਦੇ ਵਿੱਚ ਕੰਪਿਊਟਰ, ਲੈਪਟਾਪਸ ਹੋਏ, ਉਹਨਾਂ ਨੂੰ ਇਹ ਇਨਕਮ ਦਾ ਜ਼ਰੀਆ ਵੀ ਬਣਾ ਸਕਦੇ ਨੇ। ਇਸੇ ਤਰ੍ਹਾਂ ਇਸ ਲਾਈਨ 'ਚ ਚੱਲਦੇ ਹੋਏ ਅੱਜ ਸਾਡੇ ਬਰਨਾਲਾ ਸ਼ਹਿਰ ਦੇ ਬਹੁਤ ਹੀ ਮਸ਼ਹੂਰ ਇਨਸਾਨ ਨਰੇਸ਼ ਕਾਂਸਲ ਜੀ ਸਾਡੇ ਨਾਲ ਹਾਜ਼ਰ ਨੇ। ਨਰੇਸ਼ ਕਾਂਸਲ ਜੀ ਕਾਫੀ ਸਮੇਂ ਤੋਂ, ਘੱਟੋ ਘੱਟ ਪੱਚੀ ਸਾਲ ਤਾਂ ਮੈਨੂੰ ਹੀ ਹੋ ਗਏ ਜਾਣਦਿਆਂ ਨੂੰ, ਪੱਚੀ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਇਹਨਾਂ ਨੇ ਆਪਣੀਆਂ ਜਿਹੜੀਆਂ ਸੇਵਾਵਾਂ ਉਹ ਆਮ ਲੋਕਾਂ ਵਾਸਤੇ ਜਾਰੀ ਰੱਖੀਆਂ ਹੋਈਆਂ ਨੇ। ਇਹਨਾਂ ਦੀ ਦਹਲੀਜ਼ ਤੇ ਜੋ ਵੀ ਨੌਜਵਾਨ ਆਉਂਦਾ ਹੈ, ਉਹ ਇੱਕ ਕੁਐਸਚਨ ਮਾਰਕ ਲੈ ਕੇ ਐਂਟਰ ਕਰਦਾ ਹੈ ਕਿ ਸਰ ਮੈਂ ਕੀ ਕਰਾਂ। ਤਾਂ ਇੱਕ ਅਜਿਹਾ ਗਾਈਡੈਂਸ ਸੈੱਲ ਹੈ, ਸਿਰਫ ਤੁਹਾਨੂੰ ਇੱਕ ਗਾਈਡ ਹੀ ਨਹੀਂ ਕਰਦਾ, ਤੁਹਾਡੀ ਉਂਗਲ ਫੜ ਕੇ ਤੁਹਾਨੂੰ ਇੱਕ ਅਜਿਹੀ ਸ਼ਾਪ ਤੇ ਲੈ ਜਾਂਦਾ ਹੈ ਜਿਹਦਾ ਕੋਈ ਕਿਰਾਇਆ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਹੈ ਕਿ ਬਿਨਾਂ ਕਿਰਾਏ ਤੋਂ, ਬਿਨਾਂ ਕਿਸੇ ਹੋਰ ਖਰਚੇ ਤੋਂ ਤੁਸੀਂ ਆਪਣੀ ਦੁਕਾਨ ਚਲਾਈ ਹੈ। ਕਿਵੇਂ ਚਲਾਈ ਹੈ ਲੋਕਾਂ ਨੇ, ਮੈਨੂੰ ਲੱਗਦਾ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਸ ਤਰ੍ਹਾਂ ਦੀਆਂ ਦੁਕਾਨਾਂ ਚਲਾ ਕੇ ਬੈਠੇ ਨੇ। ਕੀ ਮੈਂ ਕਾਂਸਲ ਸਾਹਿਬ ਸਹੀ ਹਾਂ?
ਹਾਂਜੀ ਹਾਂਜੀ।
ਸੋ ਕਾਂਸਲ ਸਾਹਿਬ, ਕਿਵੇਂ ਤੁਹਾਡੇ ਰੁਜ਼ਗਾਰ ਨੂੰ ਅੱਗੇ ਵਧਾ ਸਕਦੇ ਹੋ ਤੁਸੀਂ, ਉਹਦੇ ਵਿੱਚ ਮਦਦ ਕਿਵੇਂ ਕਰਦੇ ਨੇ, ਕਿਵੇਂ ਨਵਾਂ ਰੁਜ਼ਗਾਰ ਸ਼ੁਰੂ ਕਰਨਾ ਹੈ, ਕਿਵੇਂ ਕਿਵੇਂ ਸ਼ੁਰੂਆਤ ਕਰਨੀ ਹੈ, ਕਿਸ ਤਰ੍ਹਾਂ ਦੀ ਸਟੈਪ ਬਾਈ ਸਟੈਪ ਤੁਹਾਨੂੰ ਗਾਈਡੈਂਸ, ਤੇ ਹਰ ਵਕਤ ਤੁਸੀਂ ਇਹਨਾਂ ਨਾਲ ਕੰਟੈਕਟ 'ਚ ਰਹਿ ਸਕਦੇ ਹੋ। ਸੋ ਮੈਂ ਜ਼ਿਆਦਾ ਸਮਾਂ ਵੇਸਟ ਨਾ ਕਰਦਾ ਹੋਇਆ ਤੁਹਾਨੂੰ ਇਹਨਾਂ ਦੀ ਜ਼ੁਬਾਨੀ ਹੀ ਸੁਣਾਉਣਾ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਫੈਸ਼ਨ ਹੈ ਉਹ ਤੁਸੀਂ ਅਡਾਪਟ ਕਰ ਸਕਦੇ ਹੋ। ਕਾਂਸਲ ਜੀ, ਤੁਹਾਡਾ ਗੱਲ ਪੰਜਾਬ ਦੀ ਚੈਨਲ ਦੇ ਵਿੱਚ ਸਵਾਗਤ ਹੈ।
ਧੰਨਵਾਦ ਜੀ।
ਅੱਜ ਅਸੀਂ ਜਿਹੜਾ ਮੇਨ ਮੋਟਿਵ ਆ ਸਾਡਾ ਪੁੱਛਣਾ ਤੁਹਾਨੂੰ, ਉਹ ਇਸ ਚੀਜ਼ ਦੇ ਦੁਆਲੇ ਹੈ ਕਿ ਇੱਕ ਵਿਅਕਤੀ ਜਿਹੜਾ ਕਿ ਮਾਰਿਆ ਮਾਰਿਆ ਫਿਰ ਰਿਹਾ ਹੈ, ਉਹਦੇ ਕੋਲੇ ਕੁਆਲੀਫਿਕੇਸ਼ਨ ਵੀ ਜਿੰਨੀ ਕੁ ਜ਼ਰੂਰਤ ਹੈ, ਚਾਹੇ ਪਲੱਸ ਟੂ ਹੈ ਚਾਹੇ ਗ੍ਰੈਜੂਏਟ ਹੈ, ਹੈਗੀ ਹੈ, ਪਰ ਉਹ ਉਹਦੇ ਕੋਲ ਪੂੰਜੀ ਬਹੁਤ ਘੱਟ ਹੈ, ਤਾਂ ਉਹ ਕਿਸ ਤਰ੍ਹਾਂ ਦੀਆਂ ਤੁਸੀਂ ਸਰਵਿਸ ਪ੍ਰੋਵਾਈਡ ਕਰਦੇ ਹੋ ਕਿ ਜਿਹਦੇ ਨਾਲ ਉਹ ਆਪਣਾ ਬਿਜ਼ਨਸ ਚਲਾ ਸਕੇ?
ਦੇਖੋ ਜੀ, ਸਾਨੂੰ ਕਾਂਸਲ ਸੀਐਸਸੀ ਸੈਂਟਰ ਚਲਾਉਂਦਿਆਂ ਨੂੰ ਲਗਭਗ ਪੱਚੀ ਸਾਲ ਹੋ ਗਏ ਨੇ, ਤੁਸੀਂ ਦੱਸਿਆ ਹੀ ਆ ਪਹਿਲਾਂ। ਤੇ ਮੈਂ ਬਹੁਤ ਸਾਰੇ ਨੌਜਵਾਨਾਂ ਨੂੰ ਕੰਮ ਸਿਖਾਇਆ ਗਾ ਤੇ ਕੰਮ ਕਰਾਇਆ ਵੀ ਆ, ਤੇ ਅੱਜ ਉਹ ਬਹੁਤ ਚੰਗੀ ਤਰ੍ਹਾਂ ਆਪਦਾ ਕੰਮ ਕਰ ਰਹੇ ਨੇ।
ਅਤੇ ਜਿਸ ਦੇ ਵਿੱਚ ਅਸੀਂ ਇੱਕ ਛੋਟਾ ਜਿਹਾ ਇੱਕ ਕੰਪਿਊਟਰ ਚਾਹੀਦਾ, ਇੱਕ ਪ੍ਰਿੰਟਰ ਚਾਹੀਦਾ ਹੈਗਾ, ਅਤੇ ਅਸੀਂ ਉਹਨਾਂ ਨੂੰ ਇਹ ਸਿਸਟਮ ਲਾ ਕੇ ਉਹਨਾਂ ਨੂੰ ਸਾਰਾ ਕੰਮ ਸਿਖਾ ਦਈਦਾ ਹੈਗਾ, ਜੋ ਥੋੜ੍ਹੀ ਜਿਹੀ ਇਨਵੈਸਟਮੈਂਟ ਦੇ ਵਿੱਚ ਆਪਣਾ ਇੱਕ ਵਧੀਆ ਰੁਜ਼ਗਾਰ ਕਰ ਸਕਦੇ ਨੇ, ਜਿਸ ਦੇ ਵਿੱਚ ਉਹ ਵੀਹ ਤੋਂ ਪੰਜਾਹ ਹਜ਼ਾਰ ਰੁਪਏ ਤੱਕ ਦੀ ਇਨਕਮ ਕਰ ਸਕਦੇ ਨੇ।
ਇਹ ਜਿਹੜੀ ਵੀਹ ਤੋਂ ਪੰਜਾਹ ਹਜ਼ਾਰ ਦੀ ਇਨਕਮ ਹੈ, ਇਹ ਤੁਸੀਂ ਇਨੀਸ਼ੀਅਲ ਇਨਕਮ ਬੋਲਦੇ ਹੋ, ਸ਼ੁਰੂਆਤੀ ਇਨਕਮ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ 'ਚ ਜੇਕਰ ਬੰਦਾ ਕੋਈ ਲੈਬੋਰੀਅਸ ਹੋਵੇ, ਮਿਹਨਤੀ ਹੋਵੇ, ਤੇ ਉਹ ਆਪਣੀ ਇਨਕਮ ਦਾ ਜਿਹੜਾ ਗ੍ਰਾਫ ਹੈ ਉਹ ਵੀਹ ਪੰਜਾਹ ਤੋਂ ਨਿਕਲ ਕੇ ਕਿੱਥੇ ਤੱਕ ਜਾ ਸਕਦਾ?
ਉਹ ਜੀ ਵੀਹ ਲੱਖ ਤੱਕ ਵੀ ਜਾ ਸਕਦਾ ਗਾ, ਪੰਜ ਲੱਖ ਤੱਕ ਵੀ ਜਾ ਸਕਦਾ। ਉਹ ਤਾਂ ਹੁਣ ਉਹਦੀ ਹਿੰਮਤ ਆ ਵੀ ਕਿੰਨਾ ਆਪਾਂ ਕੰਮ ਕਰਨਾ ਗਾ। ਜੇਕਰ ਵਿੱਚ ਬਹੁਤ ਬੰਦੇ ਹੁੰਦੇ ਨੇ, ਬਹੁਤ ਜ਼ਿਆਦਾ ਮਿਹਨਤ ਕਰਨ ਵਾਲੇ ਹੁੰਦੇ ਨੇ, ਜਿਵੇਂ ਕਿ ਆਪਾਂ ਮੰਨ ਲਓ ਇੰਸ਼ੋਰੈਂਸ ਦਾ ਕੰਮ ਕਰਵਾਉਣੇ ਆ ਆਪਾਂ ਨਾਲ, ਜੇਕਰ ਬੱਚਾ ਇੰਸ਼ੋਰੈਂਸ ਦਾ ਕੰਮ ਕਰ ਲੈਂਦਾ ਗਾ ਤਾਂ ਇੱਕ ਦਿਨ ਦਾ ਵੀ ਤੀਹ ਹਜ਼ਾਰ ਰੁਪਏ ਬਣ ਜਾਂਦਾ ਗਾ।
ਇਹਦਾ ਮਤਲਬ ਤੁਸੀਂ ਇਕੱਲਾ ਜਿਹੜਾ ਸੀ ਐਸ ਸੀ ਸੈਂਟਰ ਚਲਾ ਰਹੇ ਹੋ, ਉਹਦੇ ਨਾਲ ਹੀ ਜੋੜ ਕੇ ਨਹੀਂ ਕੰਮ ਦੱਸਦੇ, ਉਦੋਂ ਜੁਦਾ ਵੀ ਵੱਖਰੇ ਜਿਹੜਾ ਗਵਰਨਮੈਂਟ ਦੀਆਂ ਸਕੀਮਾਂ ਨੇ ਉਹਨਾਂ ਬਾਰੇ ਤੁਹਾਨੂੰ ਗਿਆਨ ਹੈ, ਤੇ ਉਹਨਾਂ ਵਿੱਚ ਇੱਕ ਆਫ ਸ਼ੂਟ ਨਿਕਲਦੀ ਹੈ ਇੰਸ਼ੋਰੈਂਸ ਦੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਸੋ ਤੁਸੀਂ ਇੰਸ਼ੋਰੈਂਸ ਬਾਰੇ ਵੀ ਗਾਈਡ ਕਰਦੇ ਹੋ।
ਹਾਂਜੀ ਹਾਂਜੀ।
ਦੇਖੋ, ਜੋ ਇੰਸ਼ੋਰੈਂਸ ਹੈ ਉਹ ਅੱਜ ਦੇ ਸਮੇਂ ਦੀ ਜ਼ਰੂਰਤ ਹੋ ਚੁੱਕੀ ਹੈ। ਕੋਈ ਵੀ ਵਿਅਕਤੀ ਪੁਰਾਣੇ ਸਮੇਂ ਦੇ ਸਮੇਂ 'ਚ ਨਹੀਂ ਰਹਿ ਸਕਦਾ ਕਿ ਚਲੋ ਦੇਖੀ ਜਾਊ, ਪਰਮਾਤਮਾ ਦੇ ਹੱਥ 'ਚ ਹੈ। ਅੱਜ ਕੱਲ੍ਹ ਬਹੁਤ ਸਮਾਂ, ਬਹੁਤ ਸਿਚੁਏਸ਼ਨ ਇਸ ਤਰ੍ਹਾਂ ਦੀਆਂ ਹੋ ਚੁੱਕੀਆਂ ਨੇ ਕਿ ਆਦਮੀ ਦੇ ਹੱਥ 'ਚ ਹੀ ਬਹੁਤ ਕੁਛ ਹੈ। ਫਾਰ ਐਗਜ਼ਾਮਪਲ, ਅਸੀਂ ਮੰਨ ਲਓ ਕੋਈ ਸਾਧਨ 'ਤੇ ਸੜਕ 'ਤੇ ਜਾ ਰਹੇ ਹਾਂ ਤਾਂ ਸਪੀਡ ਸਾਡੇ ਹੱਥ 'ਚ ਹੈ। ਜੇਕਰ ਅਸੀਂ ਓਵਰ ਸਪੀਡ ਕੋਈ ਵੀ ਵਹੀਕਲ ਚਲਾਵਾਂਗੇ ਤਾਂ we are bound to die, ਸਾਡਾ ਮਰਨਾ ਨਿਸ਼ਚਿਤ ਹੈ। ਸੋ ਇਹ ਪਰਮਾਤਮਾ ਦੇ ਹੱਥ 'ਚ ਗੱਲ ਨਹੀਂ, ਇਹ ਮਨੁੱਖ ਦੇ ਹੱਥ 'ਚ ਗੱਲ ਹੈ। ਸੋ ਉਹਦੇ ਵਾਸਤੇ ਕਿਸ ਚੀਜ਼ ਦੀ ਜ਼ਰੂਰਤ ਹੈ? ਸੇਫ ਸਾਈਡ ਵਾਸਤੇ ਇਹਨਾਂ ਨੇ ਗੱਲ ਦੱਸੀ ਹੈ ਇੰਸ਼ੋਰੈਂਸ ਦੀ। ਸੋ ਸਰ, ਇੰਸ਼ੋਰੈਂਸ ਕਿਸ ਤਰ੍ਹਾਂ ਦਾ, ਜਿਵੇਂ ਕਿ ਕਿਹੜੀਆਂ ਕੰਪ ਕਿਸੇ ਕੰਪਨੀਆਂ ਦੁਆਰਾ ਜਾਂ ਕਿਵੇਂ ਹੈਗਾ? ਕਿ ਉਣੰਜਾ ਪਰਸੈਂਟ ਤੋਂ ਵੱਧ ਹਿੱਸੇਦਾਰੀ ਹੋ ਚੁੱਕੀ ਹੈ ਇੰਡੀਆ ਦੇ ਵਿੱਚ।
ਆ ਇਹਦੇ ਵਿੱਚ ਸਰ ਐਵੇਂ ਆ ਜੀ, ਆਪਣੇ ਕੋਲੇ tata aig ਦਾ ਇੰਸ਼ੋਰੈਂਸ ਏਜੰਸੀ ਆ, ਜਿਹਦੇ ਵਿੱਚ ਆਪਾਂ ਹੈਲਥ ਵੀ ਕਰ ਸਕਦੇ ਹਾਂ ਅਤੇ ਲਾਈਫ ਇੰਸ਼ੋਰੈਂਸ ਵੀ ਕਰ ਸਕਦੇ ਹਾਂ। ਜਿਹੜੀ ਹੈਲਥ ਇੰਸ਼ੋਰੈਂਸ ਆ, ਇਹਦੀ ਸਭ ਤੋਂ ਵੱਡੀ ਗੱਲ ਇਹ ਆ ਕਿ ਪੂਰੇ ਵਰਲਡ ਦੇ ਵਿੱਚ ਚੱਲਦੀ ਟਾਟਾ ਦੀ, ਹੋਰ ਕਿਸੇ ਕੰਪਨੀ ਦੀ ਨਹੀਂ ਆਲ ਵਰਲਡ ਦੇ ਵਿੱਚ ਚੱਲਦੀ। ਸਿਰਫ ਇੱਕ ਟਾਟਾ ਹੀ ਇਹੋ ਜਿਹੀ ਕੰਪਨੀ ਆ ਜਿਹੜੀ ਪੂਰੇ ਵਰਲਡ ਦੇ ਵਿੱਚ ਇਹ ਆਪਣੀ ਏਜੰਸੀ ਚੱਲਦੀ ਆ। ਮਤਲਬ ਕਿ ਆਪਣਾ ਇਲਾਜ ਕਿਤੋਂ ਵੀ ਕਰਵਾ ਸਕਦਾ, ਕੈਨੇਡਾ ਤੋਂ ਵੀ ਕਰਾ ਸਕਦਾ, ਅਮਰੀਕਾ ਤੋਂ ਵੀ ਕਰਾ ਸਕਦਾ।
ਕੰਸਲ ਜੀ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜੇਕਰ ਕੋਈ ਵਿਅਕਤੀ ਆਪਣੀ ਪਾਲਿਸੀ ਪੰਜਾਬ 'ਚ, ਇੰਡੀਆ 'ਚ ਰਹਿ ਕੇ ਕਰਵਾ ਲਵੇ, ਉਸ ਤੋਂ ਬਾਅਦ ਜੇਕਰ ਉਹਦੇ ਕੋਈ ਰਿਲੇਟਿਵਸ ਜਾਂ ਉਹਦੇ ਸਨ ਐਂਡ ਡੋਟਰ ਕੋਈ ਬਾਹਰ ਹੋਣ ਹੋਣ ਉੱਥੇ ਉਹ ਮਾਈਗ੍ਰੇਟ ਉਹਨਾਂ ਨੂੰ ਮਿਲਣ ਜਾਵੇ ਜਾਂ ਇਨ ਕੇਸ ਮਾਈਗ੍ਰੇਸ਼ਨ ਕਰਦੇ, ਤਾਂ ਟਾਟਾ ਏ ਆਈ ਪੂਰਾ ਉਸ ਚੀਜ਼ ਦਾ ਜਿਹੜਾ ਹੈਗਾ ਮੁਆਵਜ਼ਾ ਉਹ ਦੇਊ, ਕੰਪਨਸੇਟ ਕਰੂ, ਜਾਂ ਇੰਸ਼ੋਰੈਂਸ ਦੀ ਪਾਲਿਸੀ ਉਵੇਂ ਚੱਲਦੀ ਰਹੂ?
ਹਾਂਜੀ ਹਾਂ, ਜੇ ਜਿਵੇਂ ਮਤਲਬ ਕਿ ਬੰਦਾ ਕਈ ਵਾਰ ਘੁੰਮਣ ਵਗ ਗਿਆ, ਕੋਈ ਮ ਦੁਬਈ ਵਗ ਗਿਆ ਜਾਂ ਥਾਈਲੈਂਡ ਵਗ ਗਿਆ ਜਾਂ ਕਿਸੇ ਵੀ ਕੰਟਰੀ 'ਚ ਵਗ ਗਿਆ ਬੰਦਾ, ਉੱਥੇ ਜਾ ਕੇ ਕੋਈ ਐਮਰਜੈਂਸੀ ਸਥਿਤੀ ਪੈ ਜਾਂਦੀ ਆ, ਤਾਂ tata aig ਦੀ ਉੱਥੇ ਵੀ ਆਪਣਾ ਕੈਸ਼ਲੈਸ ਜਾਂ ਜੋ ਵੀ ਸਿਸਟਮ ਹੈਗਾ, ਉੱਥੇ ਆਪਣੀ ਮਤਲਬ ਕਿ ਪਾਲਿਸੀ ਚੱਲੂਗੀ। ਆਲ ਵਰਲਡ ਦੇ ਵਿੱਚ ਚੱਲਦੀ ਆ, ਵਰਲਡ ਵਾਈਡ ਦੇ ਵਿੱਚ ਚੱਲਦੀ ਹੈ ਜੀ ਇਹ ਪਾਲਿਸੀ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਕੋਈ ਵਿਅਕਤੀ ਇੱਥੇ ਇੰਸ਼ੋਰੈਂਸ ਪਾਲਿਸੀ ਕਰਾ ਲੈਂਦਾ ਹੈ ਤਾਂ ਉਹਨੂੰ ਕੋਈ ਮਹਿਸੂਸ ਉਹਨੂੰ ਕਿਸੇ ਚੀਜ਼ ਨੂੰ ਇਸ ਚੀਜ਼ ਦਾ ਸੈਟਬੈਕ ਨਹੀਂ ਲੱਗ ਸਕਦੇ ਵੀ ਉਹ ਇੱਥੋਂ ਜੇਕਰ ਮਾਈਗ੍ਰੇਟ ਕਰ ਗਿਆ ਤਾਂ ਉਹਨੂੰ ਉਹ ਪਾਲਿਸੀ ਦੇ ਜਿਹੜੇ ਲਾਭ ਨਹੀਂ ਮਿਲਣੇ, ਉਹਨੂੰ ਮਿਲਣਗੇ ਮਿਲਣਗੇ।
ਹੂੰ ਹੂੰ ਹਾਂਜੀ ਹਾਂਜੀ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ ਦੇ ਵਿੱਚ ਇਲਾਜ ਬਹੁਤ ਮਹਿੰਗੇ ਨੇ, ਆਪਣੇ ਇਲਾਜ ਉੱਧਰੋਂ ਇੱਧਰ ਕਰਵਾਉਣ ਆਉਂਦੇ ਨੇ। ਜੇਕਰ ਉਹ ਪਾਲਿਸੀ ਪਹਿਲਾਂ ਹੀ ਕਰਵਾ ਕੇ ਜਾਣ ਆਪਣੇ, ਤਾਂ ਉਹ ਆਪਣਾ ਇਲਾਜ ਉੱਧਰੋਂ ਵੀ ਉਹੀ ਪਾਲਿਸੀ ਦੇ ਉੱਤੇ ਕਰਵਾ ਸਕਦੇ ਨੇ।
Very good. ਸੋ ਇਹ ਤਾਂ ਹੋ ਗਈ ਜਿਹੜੀ ਇੱਕ ਜਨਰਲ ਤੁਸੀਂ ਗੱਲ ਕਰਤੀ ਇੰਸ਼ੋਰੈਂਸ ਦੀ। ਇਹ 'ਚ ਇੱਕ ਜਿਹੜਾ ਵਿਅਕਤੀ ਹੈ ਜੋ ਜਿਹੜਾ ਰੁਜ਼ਗਾਰ ਭਾਲਦਾ ਹੈ ਤੇ ਉਹਨੂੰ ਕਿੰਨੀ ਦੇਰ ਲੱਗ ਜਾਂਦੀ ਹੈ ਕਿ ਜਦੋਂ ਕੈਪੇਬਲ ਹੋ ਜਾਂਦਾ ਕਿ ਹਾਂ, now he has authority to give the insurance?
ਉਹਨਾਂ ਨੂੰ ਇੱਕ ਨਾ ਪੇਪਰ ਦੇਣਾ ਪੈਂਦਾ ਹੈਗਾ ਜੀ, ਅਤੇ ਇੱਕ ਬੰਦਾ ਪੇਪਰ ਦੇ ਕੇ, ਛੋਟਾ ਜਿਹਾ ਪੇਪਰ ਹੁੰਦਾ, ਪੰਦਰਾਂ ਵੀਹ ਮਿੰਟਾਂ 'ਚ ਪੇਪਰ ਹੋ ਜਾਂਦਾ ਹੈਗਾ। ਪੇਪਰ ਦੇ ਕੇ ਬੰਦਾ ਇੱਕ ਇੰਸ਼ੋਰੈਂਸ ਏਜੰਟ ਪ੍ਰੋਪਰ ਤੌਰ 'ਤੇ ਬਣ ਜਾਂਦਾ ਹੈਗਾ। ਉਸ ਤੋਂ ਬਾਅਦ ਉਹ ਲਾਈਫ ਇੰਸ਼ੋਰੈਂਸ ਵੀ ਕਰ ਸਕਦਾ, ਹੈਲਥ ਵੀ ਕਰ ਸਕਦਾ ਹੈਗਾ, ਅਤੇ ਸਕੂਟਰ, ਮੋਟਰਸਾਈਕਲ ਜਿਹਨੂੰ ਟੂ ਵੀਲਰ ਜਾਂ ਫੋਰ ਵੀਲਰ ਕਹਿ ਦਿੰਦੇ ਆ, ਉਹ ਵੀ ਉਹ ਆਪਣੇ ਇੰਸ਼ੋਰੈਂਸ ਕਰ ਸਕਦਾ ਗਾ। ਜਿਵੇਂ ਕਿ ਆਪਾਂ ਲਾਈਫ ਦੀ ਗੱਲ ਕਰ ਲਈਏ, ਇਹਨਾਂ ਕੋਲ ਇੱਕ ਬਹੁਤ ਹੀ ਵਧੀਆ ਪ੍ਰੋਡਕਟ ਆ। ਜਿਵੇਂ ਕਿ ਕੋਈ ਬੰਦਾ ਇੱਕ ਲੱਖ ਰੁਪਏ ਮੰਨ ਲਓ ਜਮ੍ਹਾਂ ਕਰਵਾਉਂਦਾ ਗਾ, ਤਾਂ ਟਾਟਾ ਉਹਦੇ ਵਿੱਚ ਇੱਕ ਲੱਖ ਰੁਪਇਆ ਆਪ ਪਾ ਦਿੰਦੀ ਆ। ਉਹਨੂੰ ਕਹਿੰਦੇ ਨੇ ਬਜ਼ੁਰਗਾਂ ਵਾਲਾ ਪਲਾਨ, ਮਤਲਬ ਕਿ ਪੈਨਸ਼ਨ ਪਲਾਨ ਕਹਿ ਦਿੰਦੇ ਨੇ, ਜਾਂ ਮਤਲਬ ਕਿ ਪੰਤਾਲੀ ਸਾਲ ਤੋਂ ਜਿਹਦੀ ਏਜ ਉੱਪਰ ਆ, ਤਾਂ ਉਹਦੇ ਵਿੱਚ ਪੰਤਾਲੀ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਇੱਕ ਇਹੀ ਕੰਪਨੀ ਆ ਜਿਹੜਾ ਅੱਸੀ ਸਾਲ ਦੇ ਬੰਦੇ ਦਾ ਵੀ ਇੰਸ਼ੋਰੈਂਸ ਕਰ ਦਿੰਦੀ ਆ।
ਓਕੇ
ਹੋਰ ਕੋਈ ਕੰਪਨੀ ਵੀ ਇੰਸ਼ੋਰੈਂਸ ਨਹੀਂ ਕਰਦੀ ਹੈਗੀ।
ਓਕੇ ਮਤਲਬ ਤੁਹਾਡਾ ਕਹਿਣ ਦਾ ਇਹ ਹੈ ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਤੇ ਬਜ਼ੁਰਗਾਂ ਦੀ ਇੱਕ ਸਿਕਿਉਰਿਟੀ ਹੋ ਗਈ ਹੈ, ਨਾਲੇ ਸਭ ਤੋਂ ਵੱਡੀ ਗੱਲ ਹੈ ਕਿ ਸੱਤ ਸੱਤਰ ਸਾਲ ਤੋਂ ਬਾਅਦ ਸਾਰੀਆਂ ਕੰਪਨੀਆਂ ਹੱਥ ਖੜ੍ਹੇ ਕਰ ਦਿੰਦੀਆਂ ਨੇ ਤੇ ਉਹ ਘਰ ਦੇ ਤਾਂ ਫਿਰ ਪਹਿਲਾਂ ਹੱਥ ਖੜ੍ਹੇ ਕਰਨ ਨੂੰ ਤਿਆਰ ਹੋ ਜਾਂਦੇ ਨੇ।
ਠੀਕ ਹੈ ਨਾ? ਹਾਂਜੀ ਹਾਂ ਹਾਂਜੀ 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 ਹਾਂਜੀ
ਤੇ ਜੇਕਰ ਕੋਈ ਕੰਪਨੀ ਅੱਸੀ ਸਾਲ ਤੱਕ ਕਿਸੇ ਜ਼ਿੰਮੇਵਾਰੀ ਲੈਂਦੀ ਹੈ, ਮੈਨੂੰ ਵੀ ਲੱਗਦਾ ਵੀ ਜਿਹੜਾ ਲਾਈਫ ਸਪੈਨ ਹੈ ਉਹ ਸਿਕਸਟੀ ਫਾਈਵ ਸੈਵਨਟੀ ਤੱਕ ਰਹਿ ਗਿਆ, ਤੇ ਏਟੀ ਈਅਰ ਤੱਕ ਜੇ ਕੋਈ ਕੰਪਨੀ ਹੋਲਡ ਕਰਦੀ ਹੈ ਇਸ ਚੀਜ਼ ਨੂੰ, ਬਹੁਤ ਸ਼ਲਾਘਾਯੋਗ ਗੱਲਬਾਤ ਹੈ।
ਹਾਂਜੀ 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 ਹਾਂਜੀ
ਤੇ ਹੁਣ ਸਾਨੂੰ ਇਹ ਦੱਸੋ ਵੀ ਤੁਸੀਂ ਇਹ ਤਾਂ ਇੰਸ਼ੋਰੈਂਸ ਦੇ ਪੱਖ ਤੋਂ ਬੰਦਾ ਪਾਲਿਸੀਜ਼ ਕਰਕੇ, ਉਹਨਾਂ ਦਾ ਸਾਥ ਦੇ ਕੇ, ਲੋਕਾਂ ਨੂੰ ਅਵੇਅਰ ਕਰਕੇ ਆਪਣੀ ਇਨਕਮ ਵਧਾ ਸਕਦਾ।
ਹਾਂਜੀ
ਤੇ ਕੁਛ ਜਿਹੜੇ ਪ੍ਰੋਸੀਜਰ ਹੈ, ਜਿਵੇਂ ਲੋਨ ਦੇ ਪ੍ਰੋਸੀਜਰ ਹੋ ਗਏ, ਉਹ 'ਚ ਵੀ ਤੁਸੀਂ ਕਾਫੀ ਜ਼ਿਆਦਾ ਤੁਹਾਡਾ ਜਿਹੜਾ ਹੈਗਾ ਸਰਕਲ ਹੈਗਾ, ਉਹ 'ਚ ਆਦਮੀ ਕਿਵੇਂ ਆਪਣੀ ਇਨਕਮ ਵਧਾ ਸਕਦਾ, ਕਿਸ ਕਿਸ ਤਰ੍ਹਾਂ ਦੇ ਲੋਨ ਨੇ ਜਿਹੜਾ ਕਿ ਐਜ਼ ਐਨ ਏਜੰਟ ਉਹ ਬੰਦਾ ਕੰਮ ਕਰ ਸਕਦਾ?
ਹਾਂਜੀ। ਲੋਨ ਆਪਣੇ ਕੋਲੇ ਜਿਵੇਂ H D F C bank, ਬਹੁਤ ਸਾਰੀਆਂ ਬੈਂਕਾਂ ਨੇ ਆਪਣਾ ਟਾਈ ਅਪ ਆ, ਅਤੇ ਉਹ ਬੰਦਾ ਵੀ ਜਿਵੇਂ ਮਤਲਬ ਕਿ ਆਪਣਾ ਇੰਸ਼ੋਰੈਂਸ ਦਾ ਕੰਮ ਆਪਣਾ ਇੱਕ ਫਰੈਂਚਾਈਜੀ ਲੈਂਦਾ ਗਾ, ਤਾਂ ਉਸ ਤੋਂ ਬਾਅਦ ਆਪਾਂ ਨੂੰ ਇੱਕ ਲੋਨ ਦਾ ਸਿਸਟਮ ਵੀ ਪ੍ਰੋਵਾਈਡ ਕਰਵਾਉਂਦੇ ਹਾਂ, ਜਿਹੜਾ ਕਿ ਲੋਕਾਂ ਦੀ ਹੈਲਪ ਕਰਦਾ ਗਾ। ਉਹ ਡਾਕੂਮੈਂਟੇਸ਼ਨ ਅਸੀਂ ਦੱਸਦੇ ਹਾਂ ਵੀ ਆਹ ਕਰ ਲਓ, ਜਾਂ ਅਸੀਂ ਤਿਆਰ ਕਰਕੇ ਦੇ ਦਿੰਦੇ ਹਾਂ, ਤਾਂ ਜਿਹੜਾ ਉਹਦਾ ਬਣਦਾ ਇਨਸੈਂਟਿਵ ਅਸੀਂ ਉਹਨੂੰ ਦੇ ਦਿੰਦੇ ਹਾਂ ਅਤੇ ਅਗਲੇ ਦਾ ਆਪਾਂ ਲੋਨ ਕਰਵਾ ਦਿੰਦੇ ਹਾਂ ਜੀ।
ਮਤਲਬ ਤੁਸੀਂ ਆਪਣੇ ਨਾਲ ਜਿਹੜਾ ਬੰਦਾ ਤੁਹਾਡੇ ਨਾਲ ਜੁੜ ਜਾਂਦਾ ਹੈ, ਤੁਸੀਂ ਮਤਲਬ ਥਰੂ ਆਊਟ ਦੀ ਲਾਈਫ ਉਹਨਾਂ ਨਾਲ ਜੁੜੇ ਰਹਿੰਦੇ ਹੋ, ਵੀ ਜਿਸ ਤਰ੍ਹਾਂ ਉਹਨੇ ਆਪਦਾ ਕੋਈ ਇੰਸ਼ੋਰੈਂਸ ਸੈਟਅਪ ਲਾ ਲਿਆ, ਉਹ ਲੋਨ ਪ੍ਰੋਵਾਈਡ ਕਰਨ ਦਾ ਸੈਟਅਪ ਵੀ ਲਾ ਸਕਦਾ।
ਹਾਂਜੀ ਹਾਂਜੀ ਹਾਂਜੀ
ਤੇ ਕੀ ਇਹ ਤੁਹਾਡੇ ਹੱਥਾਂ 'ਚ ਬਿਲਕੁਲ ਸੇਫ ਫੀਲ ਕਰੂਗਾ ਆਦਮੀ? ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੋਊਗੀ ਵੀ ਕੋਈ ਆਪਾਂ ਲੋਨ ਕਰਵਾ ਦਿੰਦੇ ਹਾਂ, ਬਹੁਤ ਵਾਰੀ ਆਪਾਂ ਦੇਖਦੇ ਹਾਂ ਵੀ ਲੋਕ ਲੋਕਾਂ ਦੇ ਗਲਾਂ 'ਚ ਹੱਥ ਪਾਈ ਜਾਂਦੇ ਨੇ, ਵੀ ਉਹ ਅਸਲ 'ਚ ਘਾਟ ਇਹੀ ਹੁੰਦੀ ਹੈ ਵੀ ਉਹ ਕਿਸੇ ਪ੍ਰੋਪਰ ਚੈਨਲ ਨਾਲ ਹੀ ਨਹੀਂ ਕਰਦੇ।
ਹਾਂਜੀ ਹਾਂ, ਉਹਨਾਂ ਨੂੰ ਇੱਕ ਪਤਾ ਨਹੀਂ ਹੁੰਦਾ ਹੈਗਾ ਵੀ ਆਪਾਂ ਲੋਨ ਕਿਵੇਂ ਕਰਾਉਣਾ, ਕਿਸ ਹਿਸਾਬ ਨਾਲ ਕਰਾਉਣਾ ਗਾ।
ਅਤੇ ਆਪਾਂ ਉਹ ਸਾਰੀਆਂ ਫੋਰਮੈਲਿਟੀ ਪਹਿਲਾਂ ਦੱਸਦੇ ਹਾਂ ਬੰਦੇ ਨੂੰ, ਚੰਗੀ ਤਰ੍ਹਾਂ ਸਮਝਾਉਂਦੇ ਹੈਗੇ, ਤਾਂ ਉਹ ਬੰਦਾ ਅੱਗੇ ਸਮਝਾ ਸਕਦਾ ਹੈਗਾ ਅਤੇ ਬੰਦੇ ਦਾ ਜੇ ਆਪਾਂ ਵਾਧੂ ਖਰਚਾ ਨਹੀਂ ਕਰਵਾਉਂਦੇ ਹੈਗੇ ਅਤੇ ਆਪਾਂ ਲੋਨ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਅਗਲਾ ਲੋਨ ਆਪਾਂ ਕਰਵਾ ਦਿੰਦੇ ਹਾਂ।
ਇਹ ਲੋਨ ਆਮ ਤੌਰ ਤੇ ਜਨਰਲੀ ਲੋਕਾਂ ਦੀ ਸਪੋਰਟ ਵਾਸਤੇ ਕੀਤੇ ਜਾਂਦੇ ਨੇ, ਤੇ ਇਹ ਕਿਹੜੇ ਕਿਹੜੇ ਲੋਨ ਤੁਸੀਂ ਮਤਲਬ ਕਰਵਾਉਂਦੇ ਹੋ ਲੋਕਾਂ ਦੇ, ਇਹਨਾਂ ਵਿਅਕਤੀ ਤੁਹਾਡੇ ਨਾਲ ਸੰਪਰਕ ਕਰ ਸਕਣ?
ਲੋਨ ਅਸੀਂ ਪਰਸਨਲ ਪਰਸਨਲ ਲੋਨ ਵੀ ਕਰਵਾਉਂਦੇ ਹਾਂ, ਬਿਜ਼ਨਸ ਲੋਨ ਵੀ ਕਰਵਾਉਂਦੇ ਹਾਂ, ਹੋਮ ਲੋਨ ਵੀ ਲਾਉਂਦੇ ਹਾਂ, ਪਰਚੇਜ ਜੇ ਕਿਸੇ ਨੇ ਪ੍ਰੋਪਰਟੀ ਪਰਚੇਜ ਕਰਨੀ ਉਹ ਵੀ ਆਪਾਂ ਲੋਨ ਕਰਵਾ ਦਿੰਦੇ ਹਾਂ।
ਮਤਲਬ ਤੁਹਾਡਾ ਜਿਹੜਾ ਇਹ ਸਰਕਲ ਕਾਫੀ ਵਾਈਡ ਹੈ, ਲਗਭਗ ਹਰ ਇੱਕ ਕਿਸਮ ਦਾ ਜਿਹੜਾ ਵਿਅਕਤੀ ਹੈ ਉਹ ਹੀ ਤੁਹਾਡੇ ਕੋਲ ਮਤਲਬ ਕੰਟੈਕਟ ਤੁਹਾਡੇ ਨਾਲ ਕਰ ਸਕਦਾ।
ਠੀਕ ਹੈ ਜੀ। ਹਾਂਜੀ ਹਾਂਜੀ ਸਾਡੇ ਕੋਲ ਵੀ ਕਰ ਸਕਦਾ, ਸਾਡੇ ਜਿੰਨੀਆਂ ਫਰੈਂਚਾਈਜ਼ੀਆਂ ਨੇ ਉੱਥੇ ਵੀ ਸਾਡੇ ਉਹਨਾਂ ਬੰਦਿਆਂ ਨਾਲ ਸੰਪਰਕ ਕਰ ਸਕਦਾ, ਜਿੰਨੀਆਂ ਵੀ ਸਾਡੀਆਂ ਫਰੈਂਚਾਈਜ਼ੀਆਂ ਨੇ। ਜਿਵੇਂ ਕੋਈ ਬੰਦਾ ਮੰਨ ਲਓ ਕੋਈ ਤਰਨ ਤਾਰਨ ਤੋਂ, ਕੋਈ ਅੰਮ੍ਰਿਤਸਰ ਤੋਂ ਆ, ਕੋਈ ਕਿਤੋਂ ਹੋਰ ਸ਼ਹਿਰ ਤੋਂ ਆ, ਤਾਂ ਜਿੱਥੇ ਸਾਡੀ ਫਰੈਂਚਾਈਜ਼ੀ ਅਸੀਂ ਉਹਨੂੰ ਉੱਥੇ ਦਾ ਰੈਫਰ ਕਰ ਦਾਂਗੇ, ਤਾਂ ਸਾਡੇ ਫਰੈਂਚਾਈਜ਼ੀ ਕੋਲ ਜਾ ਕੇ ਤਾਂ ਆਪਣੇ ਨਾਲ ਉਹ ਮਤਲਬ ਬੰਦਾ ਲੋਨ ਲੈ ਸਕਦਾ।
ਇਹਦਾ ਮਤਲਬ ਇਹ ਕੋਈ ਜ਼ਰੂਰੀ ਨਹੀਂ ਕਿ ਜੇ ਕੋਈ ਵਿਅਕਤੀ ਇਹ ਪੋਡਕਾਸਟ ਦੇਖ ਰਿਹਾ ਹੈ, ਉਹ ਮਤਲਬ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਬਿਲਕੁਲ ਬਾਰਡਰ ਏਰੀਆ ਤੇ ਬੈਠਾ ਹੈ ਤੇ ਇੱਥੋਂ ਕਾ- ਕਾਫੀ ਚਾਰ ਪੰਜ ਸੌ ਕਿਲੋਮੀਟਰ ਤੇ ਹੈ, ਤਾਂ ਉਹਨਾਂ ਨੂੰ ਤੁਹਾਡੇ ਕੋਲੇ ਆਉਣ ਦੀ ਜ਼ਰੂਰਤ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਦੇਖੋ, ਇੱਕ ਡੋਰ ਸਟੈਪ ਡਿਲੀਵਰੀ ਹੋ ਗਈ ਕਿ ਤੁਸੀਂ ਉਹਨਾਂ ਨੂੰ ਮਤਲਬ ਤੁਹਾਡੀਆਂ ਵੱਖ-ਵੱਖ ਫਰੈਂਚਾਈਜ਼ ਨੇ, ਇਹ ਬਹੁਤ ਮਨ ਸੁਣ ਕੇ ਖੁਸ਼ ਹੋਇਆ, ਹੋਇਆ ਇਸ ਗੱਲ ਦਾ ਕਿ ਉਹਨਾਂ ਨੂੰ ਫੈਸਿਲਿਟੀਜ਼ ਉੱਥੇ ਮਿਲ ਰਹੀਆਂ ਨੇ।
ਹਾਂਜੀ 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 ਹਾਂਜੀ
ਉਹ ਫਿਰ ਉਹ ਜਿਹੜੇ ਫਰੈਂਚਾਈਜ਼ ਨੇ ਇਹ ਮਤਲਬ ਅ, ਸਾਰੇ ਪੰਜਾਬ ਪੰਜਾਬ ਤੱਕ ਹੀ ਨੇ ਜਾਂ ਬਿਯੋਂਡ ਪੰਜਾਬ ਵੀ ਹੈਗੀਆਂ ਨੇ?
ਸਾਡੀਆਂ ਜ਼ਿਆਦਾਤਰ ਤਾਂ ਦੇਖੋ ਹੁਣ ਤਾਂ ਪੰਜਾਬ 'ਚ ਨੇ, ਬਾਕੀ ਸਾਡੀ ਪੰਜਾਬ ਤੋਂ ਬਾਹਰ ਵੀ ਸਾਡਾ ਬੈਂਕਿੰਗ ਸਿਸਟਮ ਚੱਲ ਰਿਹਾ ਹੈਗਾ, ਜਿੱਥੇ ਸਾਡੇ ਬੈਂਕਿੰਗ ਦੇ ਬੰਦੇ ਕੰਮ ਕਰ ਰਹੇ ਨੇ। ਮਤਲਬ ਕਿ ਜੇ ਕੋਈ ਬਾਹਰੋਂ ਵੀ ਆਊਗਾ ਤਾਂ ਅਸੀਂ ਉਹਦੀ ਵੀ ਕੋਈ ਹੈਲਪ ਕਰ ਸਕਦੇ ਹਾਂ ਜਿੰਨੀ ਸਾ- ਸਾਡੇ ਕੋਲ ਹੁੰਦੀ ਆ। ਅਸੀਂ ਬਾਹਰੋਂ ਬਾਹਲਾ ਨਹੀਂ ਕਰਦੇ ਹੈਗੇ। ਮਤਲਬ ਕਿ ਪੰਜਾਬ ਪੰਜਾਬ ਦੇ ਵਿੱਚ ਆਪਣਾ ਪੂਰਾ ਸੈਟਅਪ ਆ ਬੰਦਿਆਂ ਦਾ, ਬੈਂਕਾਂ ਨਾਲ ਵੀ ਆਪਣਾ ਟਾਈ ਅਪ ਆ ਅਤੇ ਮਤਲਬ ਕਿ ਆਪਣੀ ਫਰੈਂਚਾਈਜ਼ ਹੈਗੀਆਂ ਵੀ ਨੇ ਅਤੇ ਆਪਣੀਆਂ ਹੋਰ ਵੀ ਲੱਗ ਰਹੀਆਂ ਨੇ ਆਉਣ ਵਾਲੇ ਟਾਈਮ ਦੇ ਵਿੱਚ।
ਇਹਦੇ ਵਿੱਚ ਤੁਹਾਨੂੰ ਇਹ ਸੰਪਰਕ ਕਰਨ ਵਾਸਤੇ ਕੋਈ ਹੈਲਪਲਾਈਨ ਨੰਬਰ ਹੈ ਜਿੱਥੇ ਆਪ ਦੱਸ ਸਕੋ ਤੁਸੀਂ ਵੀ ਕਿੰਨੇ ਤੋਂ ਕਿੰਨੇ ਤੱਕ ਕੰਟੈਕਟ ਕੀਤਾ ਜਾ ਸਕਦਾ ਤੁਹਾਡੇ ਨਾਲ?
ਸਾਡੇ ਕੋਲ ਜੀ ਸੁਬਾਹ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਸੰਪਰਕ ਕੀਤਾ ਜਾ ਸਕਦਾ ਹੈਗਾ ਅਤੇ ਅਸੀਂ ਸਕਰੀਨ 'ਤੇ ਤੁਹਾਨੂੰ ਨੰਬਰ ਦੇ ਦਾਂਗੇ, ਤੁਸੀਂ ਸਕਰੀਨ 'ਤੇ ਆਪਾਂ ਚਲਾ ਦਿਓ ਅਤੇ ਉਹਦੇ ਉੱਤੇ ਆਪਾਂ ਸੰਪਰਕ ਕਰਕੇ ਆਪਣੇ ਨਾਲ ਆਪਣਾ ਫਰੈਂਚਾਈਜੀ ਬਾਰੇ ਬੰਦਾ ਪੁੱਛ ਸਕਦਾ ਹੈਗਾ ਅਤੇ ਇੱਕ ਬਹੁਤ ਹੀ ਵਧੀਆ ਆਪਣੀ ਇਨਕਮ ਜਨਰੇਟ ਕਰ ਸਕਦਾ ਹੈਗਾ।
ਕੀ ਇਹ ਵਿਅਕਤੀ ਦੀ ਕੋਈ ਤੁਸੀਂ ਉਮਰ ਸੀਮਾ ਫਿਕਸ ਕੀਤੀ ਹੋਈ ਹੈ?
ਸਾਡੇ ਕੋਲ ਕੋਈ ਉਮਰ ਸੀਮਾ ਨਹੀਂ ਹੈਗੀ। ਦੇਖੋ ਜੀ, ਅਸੀਂ ਬਹੁਤ ਥੋੜ੍ਹੀ ਫੀਸ 'ਤੇ ਆਪਦੀ ਇੱਕ ਫਰੈਂਚਾਈਜੀ ਦੇ ਦਿੰਦੇ ਹਾਂ, ਜਿਸ ਨੂੰ ਅਸੀਂ ਟ੍ਰੇਨਿੰਗ ਦਿੰਦੇ ਹਾਂ। ਜੇ ਬੰਦੇ ਦਾ ਕੰਮ ਫੇਰ ਵੀ ਨਹੀਂ ਹੁੰਦਾ ਤਾਂ ਸਾਨੂੰ WhatsApp ਕਰਦੇ, ਅਸੀਂ ਉਹਦਾ ਕੰਮ ਉੱਥੇ ਬੈਠੇ ਬਿਠਾਏ ਕਰ ਦਿੰਦੇ ਹਾਂ ਅਤੇ ਜਿਹਦੇ ਨਾਲ ਬੰਦੇ ਨੂੰ ਇੱਕ ਬਹੁਤ ਹੀ ਚੰਗੀ ਇਨਕਮ ਹੁੰਦੀ ਹੈ, ਜਿਹਦੇ ਵਿੱਚ ਚਾਲੀ ਤੋਂ ਪੰਜਾਹ ਸਰਵਿਸਾਂ ਨੇ, ਜਿਵੇਂ PAN card, Aadhaar card, voter card, passport ਹੋ ਗਏ, ਕਈ ਤਰ੍ਹਾਂ ਦੀ ਜਿਵੇਂ ਇਨਕਮ ਟੈਕਸ ਰਿਟਰਨਾਂ ਹੋ ਗਈਆਂ, ਜੀ ਐਸ ਟੀ ਦਾ ਕੰਮ ਹੋ ਗਿਆ। ਇੰਨੇ ਤਰ੍ਹਾਂ ਦੇ ਕੰਮ ਨੇ ਵੀ ਅਗਲੇ ਨੂੰ ਆਪਾਂ ਘਰੇ, ਅਗਲਾ ਸਾਨੂੰ WhatsApp ਕਰਦੇ, ਅਗਲੇ ਤੋਂ ਨਹੀਂ ਟਾਈਮ ਵੀ ਨਹੀਂ ਹੈਗਾ ਅਗਲੇ ਕੋਲ, ਤਾਂ ਵੀ ਅਸੀਂ ਉਹਨੂੰ ਕਰਕੇ ਭੇਜ ਦਿੰਦੇ ਹਾਂ, ਤਾਂ ਵੀ ਸਰਵਿਸ ਪ੍ਰੋਵਾਈਡ ਕਰ ਦਿੰਦੇ ਹਾਂ।
ਤਾਂ ਤੁਸੀਂ ਸਰਵਿਸ ਪ੍ਰੋਵਾਈਡ ਕਰਦੇ ਹੋ। ਸੋ ਦੋਸਤੋ, ਗੱਲ ਇਹ ਹੈ ਕਿ ਤੁਸੀਂ ਕੰਮ ਕਰਨ ਵਾਲੇ ਬਣੋ, ਤੁਹਾਡੀ ਉਂਗਲ ਫੜਨ ਵਾਸਤੇ ਕਾਂਸਲ ਸਾਹਿਬ ਤਿਆਰ ਨੇ, ਪਰ ਗੱਲ ਇਹ ਹੈ ਕਿ ਘੋੜੇ ਨੂੰ ਪਾਣੀ ਤੱਕ ਲਿਜਾਇਆ ਤਾਂ ਜਾ ਸਕਦਾ, ਪਿਆਇਆ ਨਹੀਂ ਜਾ ਸਕਦਾ। ਸੋ ਜ਼ਰੂਰਤ ਇਹ ਹੈ ਕਿ ਜੇਕਰ ਤੁਹਾਨੂੰ ਕੋਈ ਪਾਣੀ ਤੱਕ ਲਿਜਾਣ ਵਾਲਾ ਹੈ ਤੇ ਤੁਸੀਂ ਘੋੜੇ ਬਣਨ ਦੀ ਤਾਕਤ ਰੱਖਦੇ ਹੋ, ਤਾਂ ਤੁਸੀਂ ਜ਼ਰੂਰ ਹੀ ਕਾਂਸਲ ਸਾਹਿਬ ਦਾ ਜੋ ਅਸੀਂ ਨੰਬਰ ਡਿਸਪਲੇ ਕਰਾਂਗੇ, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਵੱਖ-ਵੱਖ ਜਿਹੜੀਆਂ ਇਹ ਆਪਣੀ ਫਰੈਂਚਾਈਜ਼ ਰਾਹੀਂ ਸਹੂਲਤਾਂ ਪ੍ਰੋਵਾਈਡ ਕਰਦੇ ਆ, ਆਪਣੇ ਨੇੜੇ ਦੇ ਕਿਸੇ ਵੀ ਸੈਂਟਰ ਤੁਸੀਂ ਲਿਸਟ ਤੁਹਾਨੂੰ ਦੇ ਦੇਣਗੇ, ਉੱਥੋਂ ਤੁਸੀਂ ਆਪਦਾ ਕੰਟੈਕਟ ਕਰ ਸਕਦੇ ਹੋ।
ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਜੇਕਰ ਤੁਸੀਂ ਉਹ ਅਜਿਹਾ ਕੰਮ ਜਿਹੜਾ ਕਿ ਤੁਹਾਡੀ ਜ਼ਿੰਮੇਵਾਰੀ ਲੈਣ ਵਾਸਤੇ, ਜਿਵੇਂ ਕਿ ਅਸੀਂ ਲੋਨ ਦੀ ਲੋਨ ਦੀ ਗੱਲ ਕੀਤੀ ਹੈ, ਇੰਸ਼ੋਰੈਂਸ ਦੀ ਗੱਲ ਕ- ਕੀਤੀ ਹੈ, ਇੱਥੇ ਇਹਨਾਂ ਦੇ ਆਪ ਦੇ ਜਿਹੜੇ ਅਫੀਸ਼ੀਅਲਸ ਨੇ ਉਹ ਬੈਠੇ ਨੇ, ਜਿਹੜੇ ਕਿ ਇਹ ਤੁਹਾਨੂੰ ਪੂਰੀ ਸੇਫ ਹੈਂਡਡਲੀ, ਕੋਈ ਵੀ ਕਿਸੇ ਦਾ ਕੰਮ ਫੜਦੇ ਹੋ ਤਾਂ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਤੁਹਾਨੂੰ ਨਾ ਆਵੇ, ਉਸ ਚੀਜ਼ ਵਾਸਤੇ ਵੀ ਤੁਹਾਡੇ ਨਾਲ ਇਹ ਆਪਣੀ ਸਰਵਿਸ ਪ੍ਰੋਵਾਈਡ ਕਰਨਗੇ। ਸੋ ਕਾਂਸਲ ਸਾਹਿਬ, ਸਾਡੇ ਗੱਲ ਪੰਜਾਬ ਦੀ ਚੈਨਲ ਦੇ ਵਿੱਚ ਆਉਣ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।